ਜੇ ਕੋਈ ਭਰਾ ਨਿਊ ਹੋਲੈਂਡ ਛੱਤੀ ਤੀਹ ਸਪੈਸ਼ਲ ਐਡੀਸ਼ਨ ਭਾਲ ਰਿਹਾ ਹੈਗਾ ਤੇ ਫੁੱਲ ਟੌਪ ਮਾਡਲ ਦੋ ਹਜ਼ਾਰ ਸਤਾਰਾਂ, ਬਾਕੀ ਡਿਟੇਲ ਬਾਈ ਤੋਂ ਲੈਣੇ ਕਿ ਬਾਈ ਦੱਸੀ ਮਾੜਾ ਡਿਟੇਲ ਖੁੱਲ ਕੇ।
ਹਾਂਜੀ, ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਫੁੱਲ ਟੌਪ ਮਾਡਲ ਹੈ ਜੀ, ਸਪੈਸ਼ਲ ਐਡੀਸ਼ਨ ਹੈ।
ਜੀ।
ਤੇ ਚਾਰੇ ਟਾਇਰ ਬਿਲਕੁਲ ਨਵੇਂ ਨੇ ਜੀ।
ਜੀ।
ਹਰਿਆਣਾ ਨੰਬਰ ਹੈ ਜੀ, ਫਸਟ ਪਾਰਟੀ ਦਾ ਟਰੈਕਟਰ ਹੈ, ਬਿਲਕੁਲ ਨਵੇਂ ਨੇ ਜੀ।
ਟਾਇਰ ਬਾਈ ਪੂਰੇ ਜਮਾ ਦਿਖਾ ਦੇ ਕੈਮਰਾ ਮਾਰ ਕੇ, ਤੇ ਬਾਈ ਜੈਨੂੰ ਜੈਨੂਅਨ ਕਿੰਨਾ ਚੱਲਿਆ ਟਰੈਕਟਰ ਇਹ?
ਛੇ ਸਾਲ ਦਾ, ਬਾਈ ਸੌ ਤੇਤੀ ਘੰਟੇ ਚੱਲ ਗਿਆ ਜੀ,
ਬਾਈ ਸੌ ਤੇਤੀ ਘੰਟੇ ਜੈਨੂਅਨ ਟਰੈਕਟਰ ਚੱਲਿਆ ਹੋਇਆ ਹੈਗਾ, ਫੁੱਲ ਜਮਾ ਫਸਟ ਪਾਰਟੀ ਦਾ ਟਰੈਕਟਰ ਹੈਗਾ।
ਕੰਪਨੀ ਦੇ ਟਾਇਰ ਨੇ ਜੀ, ਅਪੋਲੋ ਗੋਲਡ ਦੇ ਟੌਪ ਵਾਲੇ ਮਾਡਲ।
ਹਾਂ,
ਛੇ ਸਾਲ ਦਾ ਗਾਰੰਟੀ ਬਿੱਲ ਵੀ ਨਾਲ ਮਿਲੂਗਾ ਜੀ।
ਤੇ ਟਾਇਰਾਂ ਦਾ ਵੀ ਗਾਰੰਟੀ ਬਿੱਲ ਨਾਲ ਮਿਲੂਗਾ।
ਹੈਵੀ ਕਪੈਸਿਟੀ ਜੈਕ ਲੱਗਿਆ ਹੋਇਆ ਜੀ, ਫੁੱਲ ਟੌਪ ਮਾਡਲ ਹੈ ਜੀ।
ਹਾਂ, ਕਈ ਬਾਈ ਕਿਸੇ ਭਰਾ ਨੇ ਹਨਾ ਕੋਈ ਸੁਪਰ ਸੀਡਰ ਵਗੈਰਾ ਤੇ ਟਰੈਕਟਰ ਨੂੰ ਵਾਹੁਣਾ ਹੋਵੇ ਤਾਂ ਕਪੈਸਿਟੀ ਜੈਕ ਲੱਗਿਆ ਹੋਇਆ ਹੈਗਾ, ਤਾਂ ਜਾਣੀ ਕਿ ਪਾਵਰਫੁੱਲ ਹੈ, ਤੇ ਜਿਹੜੀ ਛਤਰੀ ਆ ਉਹ ਵੀ ਫਾਈਬਰ ਵਾਲੀ ਲੱਗੀ ਹੋਈ ਹੈਗੀ, ਤੇ ਜਮਾਂ ਨਵੇਂ ਜਿਹੜੇ ਅਪੋਲੋ ਦੇ ਟਾਇਰ ਹੈ ਸੌ ਪਰਸੈਂਟ ਤੇ ਗੋਲਡ ਵਾਲੇ, ਤੇ ਚਾਰ ਚੌਂਕੜਾ ਜਾਣੀ ਕਿ ਨਵਾਂ ਸੌ ਪਰਸੈਂਟ ਪਲੱਸ ਵਾਲਾ ਟਰੈਕਟਰ ਹੈ ਨਿਊ ਹੋਲੈਂਡ ਛੱਤੀ ਤੀਹ ਸਪੈਸ਼ਲ ਐਡੀਸ਼ਨ।
ਹਾਂਜੀ,
ਤੇ ਜੇ ਕਿਸੇ ਭਰਾ ਨੂੰ ਟਰੈਕਟਰ ਇਹ ਚਾਹੀਦਾ ਹੋਵੇ ਤਾਂ ਪਿੰਡ ਚੁੱਗੇ ਕਲਾਂ ਦੇ ਵਿੱਚ ਖੜਾ। ਬਈ ਇਹ ਪਿੰਡ ਕਿੱਥੇ 'ਚ ਪੈ ਜਾਂਦਾ?
ਇਹ ਪਿੰਡ ਜੀ ਬੱਲੋਆਣੇ ਦੇ ਨਜ਼ਦੀਕ ਪੈ ਜਾਂਦਾ ਜੀ, ਬੱਲੋਆਣਾ ਟੋਲ ਪਲਾਜ਼ੇ ਦੇ ਨੇੜੇ ਜੀ।
ਜੀ?
ਬਠਿੰਡੇ ਤੋਂ ਵੀਹ ਕਿਲੋਮੀਟਰ ਹੈ ਜੀ, ਗਿੱਦੜਬਾਹਾ ਤੋਂ ਪੰਦਰਾਂ ਕਿਲੋਮੀਟਰ ਹੈ ਜੀ, ਦੋਨਾਂ ਦੇ ਸੈਂਟਰ 'ਚ ਰਹਿ ਜਾਂਦਾ ਜੀ।
ਹਾਂ, ਬਾਕੀ ਬਾਈ ਦਾ ਜਿਹੜਾ ਨੰਬਰ ਇਹ WhatsApp number ਹੈਗਾ, ਬਾਈ ਨੂੰ ਮੈਸੇਜ ਕਰਕੇ ਜੇ ਕਿਸੇ ਭਰਾ ਨੇ ਇੱਥੇ ਬਾਈ ਕੋਲੇ ਆਉਣਾ ਹੋਵੇ। ਮਗਰ ਹੋਰ ਵੀ ਟਰੈਕਟਰ ਖੜੇ ਹੈਗੇ, ਉਹ ਟਰੈਕਟਰ ਵੀ ਸਾਰੇ ਵਿਕਾਊ ਆ। ਦੋ ਅਰਜਨ ਖੜੇ ਆ, ਇੱਕ ਨਿਊ ਹੋਲੈਂਡ ਖੜਾ ਹੈਗਾ, ਹਰਿਆਣਾ ਨੰਬਰ, ਰਾਜਸਥਾਨ ਨੰਬਰ। ਇਹ ਇੱਕ ਹਰਿਆਣਾ ਨੰਬਰ ਟਰੈਕਟਰ ਹੈ, ਦੱਸ ਦਈਏ ਇਹ ਹਰਿਆਣਾ ਨੰਬਰ ਟਰੈਕਟਰ ਹੈ। ਤੇ ਬਾਈ ਡਿਮਾਂਡ ਕੀ ਹੈ ਇਹਦੀ?
ਇਹਦੀ ਪੰਜ ਲੱਖ ਤੇ ਨੱਬੇ ਹਜ਼ਾਰ ਰੁਪਇਆ ਡਿਮਾਂਡ ਕਰਦੇ ਆ ਜੀ।
ਛੱਡ ਛੜਈਆ ਕਿੰਨੇ ਦਾ ਹੋਊ ਬਾਈ?
ਮੌਕੇ ਤੇ ਇਹ ਪੰਜ ਲੱਖ ਤੇ ਸੱਤਰ ਹਜ਼ਾਰ ਰੁਪਏ ਦਾ ਟਰੈਕਟਰ ਦੇ ਦਿਆਂਗੇ ਜੀ।
ਤੇ ਹੋਰ ਵੀ ਮਾਨਤਾਨ ਬਾਈ ਕਰ ਦੂ, ਆਪਣੀ ਵੀਡੀਓ ਦੇ ਨਾਂ ਲੈ ਦਿਓ ਵੀ P H D ਬਾਈ ਦੀ ਵੀਡੀਓ ਦੇਖੀ ਸੀਗੀ। ਤੇ ਬਾਈ ਦਾ ਨੰਬਰ ਜਿਹੜਾ WhatsApp number ਹੈ, ਬਾਈ ਨੂੰ ਤੁਸੀਂ ਮੈਸੇਜ ਕਰ ਲਿਓ। ਜੇ ਕਿਸੇ ਭਰਾ ਨੇ ਬਾਈ ਦੇ ਘਰੇ ਆਉਣਾ, ਖੁੱਲ੍ਹਾ ਸੱਦਾ, welcome ਹੈ। ਤੇ ਬਾਈ ਤੋਂ ਲੋਕੇਸ਼ਨ ਲੈ ਲਿਓ ਤੁਸੀਂ, ਤੇ ਤੁਸੀਂ ਬਾਈ ਦੇ ਘਰੇ ਆ ਕੇ, ਇਕੱਲਾ ਇਹ ਟਰੈਕਟਰ ਵੀ ਨਹੀਂ, ਇਕੱਲੇ ਮਗਰ ਹੋਰ ਵੀ ਖੜ੍ਹੇ ਆ, ਹੋਰ ਵੀ ਟਰੈਕਟਰ ਬਾਈ ਕੋਲ ਬਹੁਤ ਸਟਾਕ ਆ, ਤੇ ਤੁਸੀਂ ਕਿਸੇ ਵੀ ਟਰੈਕਟਰ ਦੇ ਬਾਰੇ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਧੰਨਵਾਦ।